ਸਤਿ ਸ਼੍ਰੀ ਅਕਾਲ ਜੀ, Rabbon TV ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੀ ਆਪਣੀ ਐਨਵੀ ਮਾਜਰਾ। ਅੱਜ ਉਹ ਫਾਈਨਲੀ ਦਿਨ ਆ ਚੁੱਕੇ ਆ ਜਦੋਂ ਕੰਵਰ ਗਰੇਵਾਲ ਬਾਈ ਜੀ ਪਹੁੰਚੇ ਹੋਏ ਨੇ। ਤੁਸੀਂ ਮੇਰੇ ਪਿੱਛੇ ਦੇਖੋ, ਇੱਧਰ ਲਾਈਨ ਹੈ, ਲਾਈਨ ਬਹੁਤ ਲੰਬੀ ਲੱਗੀ ਹੋਈ ਹੈ। ਆਪਾਂ ਗੱਲਬਾਤ ਕਰਾਂਗੇ ਜਿਹੜੇ ਇਵੈਂਟ ਤੇ ਆਏ ਨੇ ਕਿ ਕਿੱਦਾਂ ਉਹ ਆਏ ਨੇ, ਕੀ ਦਿਲ ਦੇ ਵਿੱਚ ਖੁਆਇਸ਼ਾਂ ਲੈ ਕੇ ਆਏ ਨੇ, ਕੀ ਇੰਜੋਏ ਕਰਨਗੇ, ਕਿਹਨਾਂ ਦੇ ਨਾਲ ਆਏ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ। ਕੈਂਸਲ ਪਰ ਦੋ ਵਾਰੀ ਹੋ ਗਿਆ।
ਹਾਂ, ਪਰ ਕਰਮ ਵਾਲੇ ਫਾਈਨਲੀ ਹੋ ਗਏ ਨਾ, ਦੇਰ ਆਏ ਦਰੁਸਤ ਆਏ।
ਹਾਂਜੀ, ਸਹੀ ਗੱਲ ਹੈ।
ਕਿਵੇਂ ਲੱਗ ਰਿਹਾ, ਕੀ ਖੁਆਇਸ਼ਾਂ ਲੈ ਕੇ ਆਏ ਅੱਜ?
ਜੇ ਜੀਆਂ ਸਰਤਾਜ ਵੇਰੀ ਲੈ ਕੇ ਆਈ ਅਸੀਂ ਗਈ, ਉਹ ਜੀਆਂ ਹੀ ਲੈ ਕੇ ਆਏ ਆ।
ਵੀਰੇ ਹੁਣੀ ਆਏ ਨੇ। ਵੀਰੇ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨਾ ਨਾਲ ਆਏ ਤੁਸੀਂ?
ਅਸੀਂ ਚਾਰ ਜਣੇ ਫੈਮਿਲੀ ਮੈਂਬਰ ਆ ਜੀ।
ਅੱਛਾ, ਚਾਰ ਜਣੇ ਫੈਮਿਲੀ ਚ ਕੌਣ ਕੌਣ ਆਇਆ?
ਆ ਮੇਰੀ ਵਾਈਫ ਨੇ।
ਉਹ ਤਾਂ ਲੱਗ ਹੀ ਰਿਹਾ ਤੁਸੀਂ ਮੈਚਿੰਗ ਕਰਕੇ ਆਏ ਹੋ। ਮਨ ਦੇ ਵਿੱਚ ਕੁਝ ਲੈ ਕੇ ਵੀ ਅੱਜ ਇਹ ਕਰਾਂਗੇ, ਪਲੈਨਿੰਗ ਕਰਕੇ ਆਏ ਸੀ ਫਰੈਂਡਸ ਨਾਲ?
ਮਦਰਸ ਡੇ ਤੇ ਬਸ ਇੰਜੋਏ ਕਰ ਰਹੇ ਮਦਰਸ ਦੇ ਨਾਲ।
ਤੁਸੀਂ ਦੇਖੋਗੇ ਵੈਸੇ ਵੀਡੀਓਜ਼ ਦੇ ਵਿੱਚ ਉੱਪਰ ਸਟੇਜ ਦੇ ਉੱਤੇ ਇੱਕ ਬਹੁਤ ਵਧੀਆ ਪਰਸਨ ਜੁੜੇ ਹੁੰਦੇ ਨੇ, ਮੇਰੇ ਵੱਡੇ ਬਾਈ ਨੇ, ਜਗੇੜਾ ਬਾਈ ਜੀ। ਮੈਂ ਵੀਰੇ ਨੂੰ ਵੈਸੇ ਪਿਆਰ ਦੇ ਨਾਲ ਜਗੀਰਾ ਕਹਿੰਦੀ ਹੁੰਦੀ ਹਾਂ, ਪਰ ਹੈਗੇ ਨੇ ਜਗੇੜੇ ਤੋਂ ਸਾਡੇ ਬਾਈ ਜੀ। ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਦੇਖੋ ਜੀ, ਭਰਾਵਾਂ ਬਿਨਾਂ ਹਰੇਕ ਜਿਹੜੀ ਮਹਿਫਿਲ ਉਹ ਅਧੂਰੀ ਹੁੰਦੀ ਹੈ, ਖਾਸ ਕਰਕੇ ਜਿਹੜੇ ਸਾਡੇ ਨਵੇਂ ਵੀਰੇ ਆਏ ਹੁੰਦੇ ਨੇ ਪੰਜਾਬ ਤੋਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਨ ਹੈ ਜੀ।
ਸਟੂਡੈਂਟ ਹੋ?
ਹਾਂਜੀ, ਸਟੂਡੈਂਟ ਆ।
ਫਿਰ ਉਹ ਲੈ ਵੀ ਬਾਈ ਡਿਗਰੀ ਕਰ ਰਿਹਾ ਹੈ। ਤੇ ਬਾਈ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ, ਬਹੁਤ ਉਤਸੁਕਤਾ ਹੋਣ ਦੀ ਹੈ ਵੀ ਕਦੋਂ ਆਣਗੇ ਕੰਵਰ ਗਰੇਵਾਲ ਸਾਹਿਬ ਤੇ ਇੰਜੋਏ ਕਰਾਂਗੇ ਪੂਰਾ।
ਬੜਾ ਵਧੀਆ ਲੱਗ ਰਿਹਾ ਜੀ। ਜਿਵੇਂ ਆਪਾਂ ਕੰਮ ਕਰਦੇ ਰਹਿੰਦੇ ਆ ਤੇ ਹਮੇਸ਼ਾ ਬਿਜ਼ੀ ਰਹੀਦਾ 5-6 ਦਿਨ, ਤੇ ਅੱਜ ਬੜਾ ਵਧੀਆ ਲੱਗ ਰਿਹਾ ਆਣ ਕੇ। ਹਾਂਜੀ, ਸੰਡੇ ਵੀ ਹੈ ਤੇ
ਇੱਕ ਸਪੈਸ਼ਲ ਚੀਜ਼ ਵੀ ਇੱਥੇ ਖਾਣਾ ਦਾਣਾ, ਜਿਵੇਂ ਆਪਾਂ ਕਹਿ ਲਓ ਵੀ ਬੇਹੱਦ ਇਹ ਖਾਂਦੇ ਰਹਿੰਦੇ ਨਾ, ਅੱਜ ਇੱਥੇ ਇੰਡੀਅਨ ਪਕਵਾਨ ਵੀ ਨੇ ਨਾ।
ਇਹ ਤਾਂ ਬੜਾ ਵਧੀਆ ਮੱਕੀ ਦੀ ਰੋਟੀ, ਸਾਗ ਹੈ, ਸ਼ੂਗਰ ਕੇਨ ਜੂਸ, ਪੂਰਾ ਇੰਡੀਆ ਵਾਲੀ ਫੀਲਿੰਗ ਆ ਰਹੀ ਹੈ ਅੱਜ।
ਕਿਵੇਂ ਦਾ ਲੱਗਿਆ ਵੀ ਬੰਟੀ ਬਾਈ ਇਵੈਂਟ ਅੱਜ ਫੇਰ ਫੱਟੇ ਚੱਕੂਗਾ ਜਿਵੇਂ ਪਿਛਲੀ ਵਾਰ ਚੱਕਿਆ?
ਹਾਂਜੀ, ਬੰਟੀ ਬਾਈ ਬਹੁਤ ਘੈਂਟ ਆ ਜੀ। ਉਹ ਬਹੁਤ ਚੰਗੇ ਚੰਗੇ ਪ੍ਰੋਗਰਾਮ ਸਾਡੇ ਲਈ ਲੈ ਕੇ ਆਉਂਦਾ, ਸਾਡੀ ਕਮਿਊਨਿਟੀ ਦੇ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਇਹ ਜੀ।
ਵੀਰੇ, ਮੈਨੂੰ ਦੇਖ ਕੇ ਸਾਡੇ ਸੋਈ ਬਾਈ ਜੀ, ਬਾਈ ਜੀ ਕਿਵੇਂ ਹੋ?
ਹਾਂਜੀ, ਵਧੀਆ ਬਣੇ, ਸਤਿ ਸ਼੍ਰੀ ਅਕਾਲ।
ਤੁਸੀਂ ਭੱਜ ਕੇ ਕਿਉਂ ਪਿੱਛੇ ਨੂੰ ਕਿਉਂ ਮੁੜ ਗਏ?
ਉਹ ਹੈਲਪ ਕਰਾਉਣ ਆਏ ਸੀ।
ਮੈਂ ਸੁਣ ਗਿਆ ਸੀ ਮੈਨੂੰ ਵੈਸੇ।
ਹਾਂਜੀ।
ਕਿਵੇਂ ਲੱਗ ਰਿਹਾ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ, ਅਰੇਂਜਮੈਂਟ ਬਹੁਤ ਵਧੀਆ ਹੋ ਗਿਆ, ਟਾਈਮ ਘੱਟ ਸੀ ਸਮਾਂ ਤੇ।
ਲੱਗਦਾ ਵੀ ਅਰਬਨ ਪੇਂਡੂ ਫੱਟੇ ਚੱਕੂ ਫੇਰ ਅੱਜ?
ਹਾਂਜੀ, ਜ਼ਰੂਰ। ਉਹਦਾ ਇਕੱਠ ਦੱਸ ਰਿਹਾ ਬਹੁਤ ਵਧੀਆ ਸਮਾਂ, ਸਾਰੇ ਵਧੀਆ ਟਾਈਮ ਤੇ ਪਹੁੰਚੇ ਨੇ ਸਾਰੇ, ਬਹੁਤ ਵਧੀਆ ਜੀ।
ਕਿੱਦਾਂ ਦਾ ਲੱਗ ਰਿਹਾ ਵੀ ਅੱਜ ਫੈਮਿਲੀ ਨਾਲ, ਬੱਚਿਆਂ ਨਾਲ ਸੰਡੇ ਨੂੰ ਆਏ?
ਬਹੁਤ ਅੱਛਾ ਲੱਗ ਰਿਹਾ।
ਖਾ ਪੀ ਲਿਆ ਕੁਛ?
ਹਾਂਜੀ।
ਤੁਸੀਂ ਦੱਸੋ ਕਿਵੇਂ ਲੱਗ ਰਿਹਾ?
ਬਹੁਤ ਐਕਸਾਈਟਿਡ ਹੈਗੇ ਹਾਂ ਅਸੀਂ।
ਹਾਂ, ਤਾਂ ਹੀ ਤੁਹਾਨੂੰ?
ਅੱਛਾ ਲੱਗ ਰਿਹਾ ਹੈ।
ਅੱਛਾ ਲੱਗ ਰਿਹਾ। ਸੂਟ ਪਾਉਣ ਦਾ ਮੌਕਾ ਜੇ ਮਿਲ ਜਾਂਦਾ ਨਾ, ਹੈਂਗਰ 'ਚ ਟੰਗੇ ਰਹਿ ਜਾਂਦੇ ਨੇ।
ਹਾਂਜੀ।
ਫਿਰ ਸਿਲੈਕਟ ਪਹਿਲਾਂ ਹੀ ਕਰ ਲਿਆ ਸੀਗਾ ਕਿ ਅੱਜ ਕੀਤਾ?
ਅੱਜ ਹੀ ਕੀਤਾ।
ਕੌਣ ਕੌਣ ਆਇਆ ਤੁਹਾਡੇ ਨਾਲ?
ਮੇਰੇ ਨਾਲ ਮੇਰੇ ਬੱਚੇ ਆਏ।
ਬੱਚੇ ਆਏ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਦੀ ਤੁਹਾਡਾ?
ਸੰਦੀਪ।
ਡਿਸ਼ਸ ਕੀ ਕੀ ਨੇ?
ਅੱਜ ਹੈਗੇ ਆ ਦਹੀਂ ਭੱਲੇ, ਪਾਪੜੀ ਚਾਟ, ਟਿੱਕੀ ਚਨਾ ਚਾਟ ਤੇ ਸੋਇਆ ਚਾਪ ਵਿਦ ਨਾਨ ਤੇ ਪਾਓ ਭਾਜੀ, ਡਰਿੰਕਸ, ਚਾਹ।
ਤੁਹਾਡਾ ਫੇਵਰੇਟ ਕੀ ਹੈ?
ਮੇਰਾ ਸਾਰਾ ਕੁਝ ਫੇਵਰੇਟ ਹੀ ਹੈ ਕਿਉਂਕਿ ਮੇਰਾ ਆਪਣਾ।
ਦੇਖੋ, ਤੁਹਾਨੂੰ ਦਿਖਾਵਾਂਗੇ ਸਟਾਲ ਦੇ ਵਿੱਚ ਕੀ ਕੀ ਹੈਗਾ ਤਾਂ ਕਿ ਤੁਹਾਡੇ ਮੂੰਹ ਦੇ ਵਿੱਚ ਪਾਣੀ ਆ ਜਾਵੇ ਤੇ ਤੁਸੀਂ ਅਗਲੀ ਵਾਰ ਭੱਜੇ ਭੱਜੇ ਆਓ ਵੀ ਅਸੀਂ ਇਹ ਸਟਾਲ ਕਦੇ ਮਿਸ ਨਹੀਂ ਕਰਨੀ।
ਬਿਲਕੁਲ ਖਵਾ ਰਹੇ ਹਾਂ। ਇਸ ਤੋਂ ਬਾਅਦ ਸਾਡੇ ਕੋਲ ਸੋਇਆ ਚਾਪ ਆ, ਜਿਹੜੀ ਤੁਹਾਨੂੰ ਨਾਲ ਨਾਲ ਵਿਦ ਨਾਨ ਅਸੀਂ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਹੈਗੀ ਪਾਓ ਭਾਜੀ, ਇਹ ਵੀ ਸਾਡੀ ਗਰਮ ਗਰਮ, ਨਾਲ ਚਾਹ ਤੇ ਉਸ ਤੋਂ ਬਾਅਦ ਕੋਲਡ ਡਰਿੰਕਸ, ਪਾਣੀ, ਸਾਰਾ ਕੁਝ ਉਹ ਸਰਵ ਕਰਾਂਗੇ।
ਜੀ ਮੇਲੇ ਦੇ ਉੱਤੇ ਆਏ ਹੋਏ ਆ। ਮੇਲੇ ਦੇ ਉੱਤੇ ਲੋਕ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਆਏ ਹੋਏ ਨੇ। ਸਾਡੇ ਨਾਲ ਸਾਡੇ ਮਾਤਾ ਜੀ ਨੇ। ਮਾਤਾ ਜੀ, ਤੁਸੀਂ ਪਾਓ ਭਾਜੀ ਲਈ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਵਧੀਆ ਲੱਗਦਾ।
ਹਾਂਜੀ, ਬੱਚਿਆਂ ਦੇ ਨਾਲ ਆਓ ਤੁਸੀਂ?
ਹਾਂਜੀ, ਦੋ ਧੀਆਂ
ਆਹ ਬੱਚਾ ਦੇਖ ਲਓ ਤਾਂ, ਬੱਚਾ ਦੇਖੋ ਕਿੰਨਾ ਸ਼ਰਾਰਤੀ ਹੈ ਜਿਹੜਾ ਮਾਈਕ ਨਹੀਂ ਛੱਡਦਾ ਪਿਆ। ਤੁਹਾਨੂੰ ਦੇਖ ਕੇ ਸਮੋਸਿਆਂ ਦੀ ਜਿਹੜੀ ਉੱਪਰ ਚਟਨੀ ਪੈ ਰਹੀ ਹੈ, ਮੂੰਹ 'ਚ ਪਾਣੀ ਆ ਗਿਆ ਹੋਣਾ। ਮੈਨੂੰ ਯਾਦ ਆ ਗਈ ਪੰਜਾਬ ਦੀ ਰੇਹੜੀ, ਕਿਉਂਕਿ ਅਸੀਂ ਪਿੰਡ ਹੈਗਾ ਸਾਡਾ ਰੱਬੋਂ, rabbon TV ਤੁਸੀਂ ਦੇਖਦੇ ਹੋ, ਨਾਲ ਮਲੌਦ ਆ। ਉੱਥੇ ਮਲੌਦ 'ਚ ਨਾ ਅਸੀਂ ਹਮੇਸ਼ਾ ਜਾ ਕੇ ਰੇਹੜੀਆਂ ਤੇ ਖਾਈਦਾ ਸੀ। ਆਹ ਸਮੋਸਾ ਚਾਟ ਮੈਨੂੰ ਉੱਥੋਂ ਦੀ ਯਾਦ ਦਿਲਾਉਂਦੀ ਹੈ। ਪ੍ਰਿਆ ਕੇਟਰਿੰਗ ਹੈ ਜਿਹੜੀ, ਤੁਸੀਂ ਦੇਖੋ ਕੁੜੀਆਂ ਮੱਲਾਂ ਮਾਰਦੀਆਂ ਨੇ। ਦੇਖੀਏ ਉੱਥੇ ਪੰਜਾਬ ਦੇ ਵਿੱਚ ਕਿਸੇ ਦੀ ਕੇਟਰਿੰਗ ਕੁੜੀਆਂ ਦੇ ਨਾਮ ਤੇ ਹੋਵੇ, ਪਰ ਇੱਥੇ ਕੁੜੀਆਂ ਹੀ ਚਲਾਉਂਦੀਆਂ ਨੇ ਫੂਡ, ਕੁੜੀਆਂ ਹੀ ਹੋਈਆਂ ਨੇ ਚਾਟ ਲੈਣ, ਕੁੜੀਆਂ ਚਾਟ ਦੀਆਂ ਸ਼ੌਕੀਨ ਹੁੰਦੀਆਂ ਨੇ। ਹਾਂਜੀ, ਆ ਜਾਓ, ਕੀ ਖਾ ਰਹੇ ਹੋ?
Samosa chaat.
ਵਧੀਆ ਲੱਗਦੀ ਆ?
Yep.
ਇੱਥੋਂ ਦੇ ਬੋਰਨ ਹੋ?
ਹਾਂਜੀ।
ਪੰਜਾਬ ਗਏ ਹੋ ਕਦੇ?
ਨਹੀਂ। Oh, yeah.
ਗਏ, ਉੱਥੇ ਵੀ ਇਹੀ ਸਵਾਦ ਜਿਹਾ ਹੁੰਦਾ ਨਾ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਹੰਗਰੀ ਜੈਕ ਨੂੰ ਕਿੰਨੇ ਨੰਬਰ ਦੋਗੇ ਤੇ ਇਹਨੂੰ ਕਿੰਨੇ ਨੰਬਰ ਦੋਗੇ?
Hungry Jacks ਨੂੰ 5 ਤੇ ਇਹਨੂੰ 10।
ਹਾਏ ਹਾਏ ਹਾਏ, ਮੇਲਾ ਲੁੱਟ ਲਿਆ ਕੁੜੀ ਨੇ। ਕਿਵੇਂ ਲੱਗ ਰਿਹਾ ਅੱਜ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਪਹਿਲਾਂ ਤਾਂ ਸਾਨੂੰ ਇਵੈਂਟ ਕਰਨ ਦਾ ਮੌਕਾ ਮਿਲਿਆ, ਉਹ ਵੀ ਬਹੁਤ ਵਧੀਆ ਹੈ। ਪਲੱਸ ਸਾਡਾ ਰੈਸਟੋਰੈਂਟ ਵੀ ਹੈਗਾ ਜੇਕੇ ਤੰਦੂਰੀ ਦੇ ਨਾਮ ਤੇ, ਔਰ ਸਾਡਾ ਖੁਦ ਦਾ, ਮੇਰਾ ਨਾਮ ਹੈ ਪ੍ਰਿਆ ਫੂਡਸ ਐਂਡ ਕੇਟਰਿੰਗ। ਅਸੀਂ ਲਾਈਵ ਫੂਡ ਵੀ ਪ੍ਰੋਵਾਈਡ ਕਰਦੇ ਹਾਂ। ਇਹ ਕਸਟਮਰ
ਪਰ ਜਿਹੜਾ ਬੰਦਾ ਹੁੰਦਾ ਆ, ਜਿਹੜਾ ਚਾਹ ਪਿਲਾਉਂਦਾ ਆ, ਜਿਹੜਾ ਖੁਸ਼ ਹੋ ਕੇ ਪੁੱਛਦਾ ਹੁੰਦਾ ਆ ਵੀ ਹਾਂ ਕੀ ਪੀਣੀ ਆ, ਮੈਂ ਸਮੋਸੇ ਖਵਾਉਣੇ ਆ, ਇਹ ਕਿੰਨੇ ਚੰਗੇ ਹੁੰਦੇ ਆ, ਰਾਈਟ ਇਨ the front.
ਵਧੀਆ ਲੱਗਦਾ ਤੁਹਾਨੂੰ?
ਹਾਂ, ਮੈਨੂੰ ਤਾਂ ਵਧੀਆ ਲੱਗਦਾ ਆ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਆ, perfect ਆ।
ਤੇ ਜਿਹੜੇ ਹੁਣ ਇਸ ਵੇਲੇ ਸਾਡੀ ਪੰਜਾਬ ਦੀ ਆਡੀਅੰਸ ਬਹੁਤ ਆ, ਤੇ ਉਹ ਨਾ ਹਮੇਸ਼ਾ ਗੱਲਾਂ ਕਰਦੇ ਹੁੰਦੇ ਵੀ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ ਨਾ ਬਾਹਰਲੇ, ਉਹ ਗੱਲਾਂ ਕਰਦੇ ਹੁੰਦੇ ਜਿੱਦਾਂ ਕਿੱਦਾਂ ਆ ਨਾ, ਤੁਸੀਂ ਉਦਾਂ ਹੀ ਬੋਲਦੇ ਹੋ।
ਹਾਂਜੀ, ਹਾਂ, ਮੇਰੇ ਜੰਮਪਲ ਇੱਥੋਂ ਆ।
ਮਜ਼ਾ ਆ ਗਿਆ ਭਾਜੀ ਉਹਨਾਂ ਦਾ ਖਾਣਾ, ਇੰਨਾ ਡਿਲੀਸ਼ੀਅਸ ਖਾਣਾ ਹੁੰਦਾ ਨਾ ਤੇ ਪੇਟ ਭਰ ਜਾਂਦਾ, ਪਰ ਜਿਹੜੀ ਆਤਮਾ ਆ ਉਹ ਨਹੀਂ ਮਰਦੀ।
ਕੀ ਖਾ ਰਹੇ ਹੋ?
ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਲੈ ਲੈ, ਕਿਵੇਂ ਲੱਗਿਆ?
ਬਹੁਤ ਜ਼ਿਆਦਾ ਸਵਾਦ।
ਬਾਈ ਨੇ ਵੀ ਮੱਕੀ ਦੀ ਰੋਟੀ ਤੇ ਸਾਗ ਲਿਆ। ਬਾਈ ਨੇ ਪਹਿਲਾਂ ਵੀ ਤੁਸੀਂ ਦੇਖਿਆ ਨਾ। ਬਾਈ ਜੀ, ਕਿਵੇਂ ਲੱਗਿਆ?
ਬੜਾ ਵਧੀਆ ਜੀ।
ਦੂਜੀ ਵਾਰੀ ਆ ਬਾਰਾਂ ਨਾ ਵੀ ਦੂਜੀ।
ਤੁਸੀਂ ਵੀ ਟਰਾਈ ਕਰ ਲਓ, ਆਜੋ।
ਨਹੀਂ ਨਹੀਂ, ਤੁਸੀਂ ਦੂਜੀ ਵਾਰੀ ਕਿਉਂ ਖਾ ਰਹੇ ਹੋ?
ਕਿਉਂਕਿ ਫੀਲਿੰਗ ਬੜੀ ਵਧੀਆ ਸੀ, ਪਹਿਲੀ ਵਾਰ ਪੰਜਾਬ ਵਾਲੀ ਫੀਲਿੰਗ ਆਈ ਸੀ ਤਾਂ।
ਭਟੂਰੇ ਖਾ ਖਾ ਬਾਈ ਦਾ ਵਜਨ ਘਟ ਗਿਆ।
ਨਹੀਂ ਨਹੀਂ, ਭਟੂਰੇ ਖਾ ਖਾ ਨਹੀਂ, ਸਰਵ ਕਰ ਕਰ ਜੀ।
ਹਾਏ ਹਾਏ ਹਾਏ। ਕੀ ਨਾਮ ਆ ਤੁਹਾਡਾ?
ਮਾਲਕ ਸਿੰਘ ਹੈ ਜੀ।
ਮਾਲਕ ਸਿੰਘ ਹੈ। ਮਾਲਕ ਹੋ ਤੁਸੀਂ ਦੁਕਾਨ ਦੇ ਹੈ?
ਬਸ ਪਰਮਾਤਮਾ ਨੇ ਬਣਾਇਆ ਜੀ।
ਨਾਮ ਵੀ ਮਾਲਕ ਤੇ ਦੁਕਾਨ ਦੇ ਮਾਲਕ ਵੀ ਬਾਈ। ਪੰਜਾਬ ਚੋਂ ਕਿੱਥੋਂ ਆਏ ਹੋ?
ਸੰਗਰੂਰ ਤੋਂ।
ਸੰਗਰੂਰ ਵਾਲੇ, ਸੰਗਰੂਰ ਵਾਲੇ ਨੇ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਪਤਾ ਹੀ ਨਾ ਲੱਗੇ ਵੀ ਬ੍ਰਿਸਬੇਨ ਵਾਲੇ ਬੈਠੇ ਨੇ ਤੇ ਜਿਹੜਾ ਸਿੰਗਰ ਅੱਜ ਆਪਾਂ ਇੱਕ ਮਹਿਮਾਨ ਬੁਲਾਇਆ, ਜੇ ਤਾੜੀਆਂ ਨਾਲ ਉਹਦਾ ਸਵਾਗਤ ਨਾ ਫਿਰ ਗੱਲ ਨਹੀਂ ਬਣਨੀ। ਫਿਰ ਮੈਲਬਰਨ ਵਾਲਿਆਂ ਨੇ ਕਹਿਣਾ ਵੀ ਅਸੀਂ ਉੱਚੀਆਂ ਮਾਰੀਆਂ, ਸਿਡਨੀ ਵਾਲਿਆਂ ਨਾਲ ਸਾਡੀ ਲੜਾਈ ਹੋ ਜਾਣੀ ਵੀ ਅਸੀਂ ਵੱਧ ਜੋਸ਼ ਦਿਖਾਇਆ। ਮਾੜਾ ਜੋਸ਼ ਤਾਂ ਦਿਖਾਓ, ਮਾਰੋ ਤਾੜੀਆਂ। ਸੋਨੀ, ਮੈਂ ਬਾਹਰ ਆਈ ਹੈ ਜਾਵਾਂ?
ਚੱਲਦੇ ਆ ਇੱਕ ਮਿੰਟ।
ਮੈਂ ਕਿ ਦੂਜੀ ਤੋਂ ਬੈਗ ਕੱਢ ਲੈਂਦੀ, ਮੈਂ ਫੜ ਲਾਂ
ਨਾ ਨਾ।
ਹੈਂ।
ਆਇਓ ਪਿਆਰਿਓ। ਉਹ ਛੱਲਾ ਨਾ ਨਾ ਖੇਵੇ, ਪੁੱਤਰ ਮਿੱਠੜੇ ਮੇਵੇ, ਮਾਲਕ ਸਭ ਨੂੰ ਦੇਵੇ। ਇਹ ਧੀਆਂ ਸਭ ਨੂੰ, ਇਹ ਧੀਆਂ ਸਭ ਨੂੰ, ਇਹ ਧੀਆਂ ਸਭ ਨੂੰ ਦੇਵੇ। ਤੇ ਗੱਲ ਸੁਣ ਛੱਲਿਆ ਉਹ ਕਾਵਾਂ ਵੇ, ਮਾਵਾਂ ਠੰਡੀਆਂ ਛਾਵਾਂ। ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, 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 ਗੱਲਾਂ ਕਰਦਾ ਪਰਲੇ ਪਾਰ ਦੀਆਂ। ਮੈਂ ਕਮਲੀ ਕੀ ਜਾਣਾ ਰੱਬ ਦਾ ਯਾਰ ਦੀਆਂ, ਮੈਂ ਕਮਲੀ ਕੀ ਜਾਣਾ ਰੱਬ ਦਾ ਯਾਰ ਦੀਆਂ, ਮੈਂ ਕਮਲੀ ਕੀ ਜਾਣਾ ਰੱਬ ਦਾ, ਮੈਂ ਕਮਲੀ ਕੀ ਜਾਣਾ ਰੱਬ ਦਾ ਯਾਰ ਦੀਆਂ। ਸੋਚ ਸਮਝ ਕੇ ਲਾਇਓ ਅੱਖੀਆਂ, ਸੋਚ ਸਮਝ ਕੇ ਲਾਇਓ ਅੱਖੀਆਂ, ਇਹ ਨਾ ਖੇਡ ਮਾਮੂਲੀ। ਸੋਚ ਸਮਝ ਕੇ ਲਾਇਓ ਅੱਖੀਆਂ, ਇਹ ਨਾ ਖੇਡ ਮਾਮੂਲੀ। ਉਹ ਕਿਸੇ ਦੀ ਪੁੱਠੀ ਖੱਲ ਲੁਹਾਵੇ, ਕਿਸੇ ਚੜਾਵੇ ਸੂਲੀ। ਉਹ ਕਿਸੇ ਦੀ ਪੁੱਠੀ ਖੱਲ ਲੁਹਾਵੇ, ਕਿਸੇ ਚੜਾਵੇ ਸੂਲੀ। ਹੀਰ ਨਜ਼ਾਰੇ ਬਾਝੋਂ ਅੱਖੀਆਂ, ਹੀਰ ਨਜ਼ਾਰੇ ਬਾਝੋਂ ਅੱਖੀਆਂ, ਹੀਰ ਨਜ਼ਾਰੇ ਬਾਝੋਂ ਅੱਖੀਆਂ, ਰੋ ਰੋ ਕਰ ਗੁਜ਼ਾਰਦੀਆਂ। ਮੈਂ ਕਮਲੀ ਕੀ ਜਾਣਾ ਰੱਬ ਦਾ ਯਾਰ ਦੀਆਂ, ਮੈਂ ਕਮਲੀ ਕੀ ਜਾਣਾ ਰੱਬ ਦਾ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, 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 ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ। ਗੁੱਟੇ ਦੀ ਚੜੀ ਲੋਰ ਵੇ ਮਾਇਆ, ਤੂੰ ਕਰਦਾ ਮੈਂ ਤੇਰੀ ਚੋਰ, ਤੂੰ ਕਰਦਾ ਮੈਂ ਤੇਰੀ ਤੋੜ ਵੇ ਮਾਇਆ, ਤੂੰ ਕਰਦਾ ਮੈਂ ਤੇਰੀ ਤੋੜ ਵੇ ਮਾਇਆ, ਤੂੰ ਕਰਦਾ ਮੈਂ ਤੇਰੀ ਤੋੜ, ਤੂੰ ਕਰਦਾ ਮੈਂ ਤੇਰੀ ਤੋੜ ਵੇ ਮਾਇਆ। ਇੱਕ ਜਿੰਦੜੀ, ਦੋ ਜਿੰਦੜੀ, ਤਿੰਨ ਜਿੰਦੜੀ, ਮੈਂ ਕਿਹਾ ਚਾਰ ਜਿੰਦੜੀ। ਇੱਕ ਜਿੰਦੜੀ, ਮੈਂ ਕਿਹਾ ਦੋ ਜਿੰਦੜੀ, ਤਿੰਨ ਜਿੰਦੜੀ, ਮੈਂ ਕਿਹਾ ਚਾਰ ਜਿੰਦੜੀ। ਤਿੰਨ ਜਿੰਦੜੀ, ਮੈਂ ਕਿਹਾ ਚਾਰ ਜਿੰਦੜੀ, ਇੱਕ ਜਿੰਦੜੀ, ਮੈਂ ਕਿਹਾ ਦੋ ਜਿੰਦੜੀ, ਮੈਂ ਕਿਹਾ ਤਿੰਨ ਜਿੰਦੜੀ, ਮੈਂ ਕਿਹਾ ਚਾਰ ਜਿੰਦੜੀ। ਮੈਨੂੰ ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ ਹੋ ਗਿਆ ਪਿਆਰ ਜਿੰਦੜੀ, ਤੇਰੇ ਨਾਲ ਹੋ ਗਿਆ ਪਿਆਰ।
ਲੈ ਮੈਂ ਕਰੀ।
ਆਂਢ ਗੁਆਂਢ ਮੇਰੇ ਚਾਚੇ ਤਾਏ, ਵਸਣ ਵੀਰ ਭਰਜਾਈਆਂ, ਸਹੁਰੇ ਘਰ ਵਿੱਚ ਇੱਜ਼ਤਾਂ ਮਾਣਨ ਮੇਰੀ ਬੀਬੀ ਮਾਂ ਦੀਆਂ ਜਾਈਆਂ, ਉਹ ਮੇਰੀ ਬੀਬੀ ਮਾਂ ਦੀਆਂ ਜਾਈਆਂ। ਰਲ ਮਿਲ ਛਕੀਏ, ਰਲ ਮਿਲ ਛਕੀਏ, ਖੰਡ ਬਣ ਜਾਵੇ। ਰਲ ਮਿਲ ਛਕੀਏ, ਖੰਡ ਬਣ ਜਾਵੇ ਤੇ ਕੱਲਿਆਂ ਬਣ ਜੇ ਜ਼ਹਿਰ। ਨਗਰ ਖੇੜੇ ਦੀ ਖੈਰ ਵੇ ਸਾਈਆਂ, ਨਗਰ ਖੇੜੇ ਦੀ ਖੈਰ, ਏ ਨਗਰ ਖੇੜੇ ਦੀ ਖੈਰ ਵੇ ਬਾਬਾ, ਹੋਵੇ ਨਗਰ ਖੇੜੇ ਦੀ ਖੈਰ, ਨਗਰ ਖੇੜੇ ਦੀ ਖੈਰ ਵੇ ਬਾਬਾ, ਨਗਰ ਖੇੜੇ ਦੀ ਖੈਰ। ਲਓ ਸੱਜਣੋ, ਇੰਨੀਆਂ ਹਾਜ਼ਰੀਆਂ ਕਰਿਓ ਕਬੂਲ ਤੇ ਕੋਈ ਵੀ ਅੱਖਰ ਦਾ ਵਾਧਾ ਘਾਟਾ, ਕੋਈ ਮੈਥੋਂ ਭੁੱਲ ਹੋਈ ਹੋਵੇ, ਉਹਦੇ ਲਈ ਮੈਨੂੰ ਮਾਫ ਕਰ ਦਿਓ। ਸੋ ਇੱਕ ਵਾਰ ਫੇਰ ਸਭੇ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ, ਮੇਰੇ ਵੀਰਾਂ ਨੂੰ, ਛੋਟੇ ਬੱਚਿਆਂ ਨੂੰ ਤੇ ਸਿਕਿਉਰਿਟੀ ਵਾਲੇ ਭਰਾਵਾਂ ਨੂੰ, ਇੱਥੋਂ ਦੀ ਮੈਨੇਜਮੈਂਟ ਨੂੰ, 1 TV ਨੂੰ, ਸਾਰੇ ਜਿੰਨੇ ਸਪਾਂਸਰ ਸੀ, ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਕੇ ਚੱਲਿਆ।
ਹਾਂਜੀ, ਸ਼ੋਅ ਦੀ ਸਮਾਪਤੀ ਹੋ ਚੁੱਕੀ ਹੈ। ਅਰਬਨ ਪੇਂਡੂ ਵੱਲੋਂ ਤੇ Rabbon TV ਦੇ ਵੱਲੋਂ ਰਿਵਿਊ ਲਿੱਤੇ ਜਾਣਗੇ ਕਿ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਬਾਪੂ ਜੀ, ਕਿੰਨਾ ਦਾ ਲੱਗਿਆ ਅੱਜ ਦਾ ਸ਼ੋਅ?
ਬਹੁਤ ਵਧੀਆ ਲੱਗਿਆ ਜੀ, ਬਹੁਤ ਮਜ਼ਾ ਆ ਗਿਆ।
ਮਜ਼ਾ ਆ ਗਿਆ?
ਹਾਂਜੀ।
ਕਿੰਨੇ ਨੰਬਰ ਦਵੋਗੇ?
100 ਵਟੇ 100।
ਹਾਂਜੀ, 100 ਆਊਟ ਆਫ 100 ਜੀ।
100 ਆਊਟ ਆਫ 100।
10 ਚੋਂ 10 ਨੰਬਰ।
10 ਚੋਂ ਜੇ 11 ਬੰਦੇ ਨੇ ਤਾਂ ਅਸੀਂ 11 ਦੇਵਾਂਗੇ।
10 ਚੋਂ 10। ਮੇਰਾ ਬਸ ਚੱਲਦਾ 10 ਚੋਂ 100 ਦੇ ਦੇਵਾਂ।
ਜੀ, 100 ਆਊਟ ਆਫ 100।
10 ਚੋਂ ਆਪਾਂ 10 ਹੀ ਦੇਵਾਂਗੇ, ਜੇ ਵੱਧ ਦੇ ਸਕਦੇ ਹਾਂ ਤਾਂ ਵੱਧ ਵੀ ਦੇ।
That was so nice, ਬਹੁਤ ਵਧੀਆ ਸੀਗਾ।
ਟਿਕਟਾਂ ਦਾ ਮੁੱਲ
ਬਿਲਕੁਲ ਬਿਲਕੁਲ, ਉਸ ਨਾਲੋਂ ਵੱਧ।
ਬੰਟੀ ਭਾਜੀ ਨੂੰ ਬਹੁਤ ਬਹੁਤ ਧੰਨਵਾਦ, ਜਿਹੜੇ ਸ਼ੋਅ ਕਰਾਉਂਦੇ ਆ, ਉਹਨਾਂ ਦੇ ਸਦਕਾ ਹੀ ਅਸੀਂ ਦੇਖ ਲੈਂਦੇ ਆ।
ਬਹੁਤ ਸੋਹਣਾ, ਇੱਕ ਦਿਲੀ ਤਮੰਨਾ ਸੀ ਉਹਨਾਂ ਨੂੰ ਇੰਨੇ ਨੇੜੇ ਕੋਲੋਂ ਦੇਖਣ ਦੀ, ਅੱਜ ਪੂਰੀ ਹੋ ਗਈ।
ਪੂਰੀ ਹੋ ਗਈ। ਇੱਕ ਵਾਰ ਦੇਖ ਕੇ ਕਹਿ ਦਿਓ ਕਿ Rabbon TV ਦੇਖਦੇ ਰਹੋ।
Rabbon TV, Rabbon TV ਦੇਖਦੇ ਰਹੋ ਸਾਰੇ ਦਰਸ਼ਕ।
Thank you, thank you, thank you ਵੀਰੇ।